ਸਾਖੀ ਇੱਕ ਸ਼ਾਹੂਕਾਰ ਤੇ ਸ਼ੇਖ ਚਿੱਲੀ ਦੀ। ਇੱਕ ਸ਼ਾਹੂਕਾਰ ਤੇਲ ਦਾ ਕੁੱਪਾ ਭਰਿਆ ਲੈ ਕੇ ਜਾ ਰਿਹਾ ਸੀ। ਉਸ ਨੇ ਸ਼ੇਖ ਚਿੱਲੀ ਨੂੰ ਇੱਕ ਆਨਾ ਦੇਣਾ ਤੈਅ ਕਰਕੇ ਕੁੱਪਾ ਤੇਲ ਦਾ ਉਸ ਦੇ ਸਿਰ ਉੱਪਰ ਚੁਕਾ ਦਿੱਤਾ। ਸ਼ੇਖ ਚਿੱਲੀ ਤੇਲ ਦਾ ਭਰਿਆ ਕੁੱਪਾ ਸਿਰ ਉੱਤੇ ਰੱਖ ਕੇ ਸ਼ਾਹੂਕਾਰ ਦੇ ਪਿੱਛੇ-ਪਿੱਛੇ ਤੁਰਿਆ ਜਾਂਦਾ। ਮਨ ਵਿੱਚ ਇਹ ਸੋਚਦਾ ਜਾਂਦਾ ਕਿ ਮੈਂ ਇਸ ਆਨੇ ਦੀ ਇੱਕ ਮੁਰਗੀ ਖਰੀਦਾਂਗਾ। ਉਸ ਮੁਰਗੀ ਦੇ ਆਂਡਿਆਂ ਚੋਂ ਹੋਰ ਬੱਚੇ ਪੈਦਾ ਕਰਕੇ ਬਹੁਤ ਸਾਰੀਆਂ ਮੁਰਗੀਆਂ ਬਣਾ ਕੇ ਇੱਕ ਮੁਰਗੀਖਾਨਾ ਤਿਆਰ ਕਰ ਲਵਾਂਗਾ। ਫਿਰ ਮੁਰਗੀਆਂ ਨੂੰ ਵੇਚ ਕੇ ਬੱਕਰੀਆਂ ਖਰੀਦ ਲਵਾਂਗਾ। ਬਹੁਤ ਸਾਰੀਆਂ ਬੱਕਰੀਆਂ ਦਾ ਜਦ ਇੱਜੜ ਬਣ ਜਾਵੇਗਾ ਤਾਂ ਬੱਕਰੀਆਂ ਨੂੰ ਵੇਚ ਕੇ ਫਿਰ ਮੈਂ ਮੱਝ ਖਰੀਦ ਲਵਾਂਗਾ। ਉਸ ਮੱਝ ਤੋਂ ਅੱਗੇ ਬਹੁਤ ਸਾਰੀਆਂ ਮੱਝਾਂ ਹੋ ਜਾਣਗੀਆਂ। ਮੱਝਾਂ ਦਾ ਦੁੱਧ ਵੇਚ-ਵੇਚ ਕੇ ਮੈਂ ਜ਼ਮੀਨ ਖਰੀਦ ਲਵਾਂਗਾ। ਫਿਰ ਮੇਰਾ ਵਿਆਹ ਹੋ ਜਾਵੇਗਾ। ਬਹੁਤ ਸੁੰਦਰ ਮਕਾਨ ਬਣਾ ਕੇ ਆਪਣੀ ਘਰਵਾਲੀ ਸਮੇਤ ਰਹਾਂਗਾ। ਮੇਰੇ ਕੋਲ ਜ਼ਮੀਨ ਜਾਇਦਾਦ ਹੋਣ ਕਰਕੇ, ਚੰਗਾ ਸੁੰਦਰ ਮਕਾਨ ਬਣਿਆ ਹੋਣ ਕਰਕੇ ਫਿਰ ਮੈਨੂੰ ਪਿੰਡ ਦੀ ਚੌਧਰਤਾ ਮਿਲ ਜਾਵੇਗੀ। ਫਿਰ ਮੇਰੇ ਬੱਚੇ ਹੋ ਜੋ ਜਾਣਗੇ ਪਿੰਡ ਵਿੱਚ, ਫਿਰ ਮੈਨੂੰ ਲੋਕ ਆਓ ਚੌਧਰੀ, ਆਓ ਚੌਧਰੀ ਆਖ ਕੇ ਸਤਿਕਾਰ ਦਿਆ ਕਰਨਗੇ। ਫਿਰ ਮੈਂ ਸੱਥ ਵਿੱਚ ਬੈਠ ਕੇ ਸਾਰਿਆਂ ਦਾ ਚੌਧਰੀ ਬਣ ਕੇ ਲੋਕਾਂ ਦੇ ਇਕੱਠ ਵਿੱਚ ਬੈਠਾ ਗੱਲਾਂ ਮਾਰਿਆ ਕਰਾਂਗਾ। ਇਸ ਤਰ੍ਹਾਂ ਸ਼ੇਖ ਚਿੱਲੀ ਤੇਲ ਦਾ ਕੁੱਪਾ ਸਿਰ ਤੇ ਰੱਖ ਕੇ ਆਪਣੇ ਮਨ ਵਿੱਚ ਹੀ ਖਿਆਲਾਂ ਨਾਲ ਇੱਕ ਆਨੇ ਤੋਂ ਸਾਰੇ ਪਿੰਡ ਦਾ ਚੌਧਰੀ ਤੇ ਇੱਕ ਵੱਡੇ ਪਰਿਵਾਰ ਵਾਲਾ ਬਣ ਗਿਆ।
ਇਸ ਤਰ੍ਹਾਂ ਫਿਰ ਮਨ ਵਿੱਚ ਖਿਆਲ ਕਰਦਾ ਹੈ ਕਿ ਮੈਂ ਸੱਥ ਵਿੱਚ ਬੈਠਾ ਜਦ ਲੋਕਾਂ ਦੇ ਇਕੱਠ ਵਿੱਚ ਗੱਲਾਂ ਕਰਦਾ ਹੋਵਾਂਗਾ ਤਾਂ ਮੇਰਾ ਵੱਡਾ ਲੜਕਾ ਮੈਨੂੰ ਜਦ ਸੱਦਣ ਆਵੇਗਾ ਅਤੇ ਇਕੱਠ ਵਿੱਚ ਮੈਨੂੰ ਕਹੇਗਾ, ਬਾਪੂ ਜੀ ਘਰ ਚੱਲੋ, ਬੇਬੇ ਜੀ ਬੁਲਾ ਰਹੇ ਹਨ, ਤਾਂ ਉਸ ਵੇਲੇ ਮੈਂ ਲੱਤ ਮਾਰ ਕੇ ਰੋਹਬ ਨਾਲ ਕਹਾਂਗਾ, ਤੂੰ ਚੱਲ, ਮੈਂ ਠਹਿਰ ਕੇ ਆਵਾਂਗਾ। ਇਸ ਤਰ੍ਹਾਂ ਕਹਿੰਦਿਆਂ ਜਦੋਂ ਲੱਤ ਚੁੱਕੀ ਲੜਕੇ ਦੇ ਮਾਰਨ ਨੂੰ, ਤਾਂ ਤੇਲ ਦਾ ਭਰਿਆ ਕੁੱਪਾ ਰੁੜ੍ਹ ਗਿਆ। ਜਿਸ ਵੇਲੇ ਸ਼ਾਹੂਕਾਰ ਨੇ ਤੇਲ ਡੁੱਲ੍ਹਿਆ ਵੇਖਿਆ ਤਾਂ ਸ਼ੇਖ ਚਿੱਲੀ ਨੂੰ ਗੁੱਸੇ ਹੋਣ ਲੱਗਾ। ਸ਼ੇਖ ਚਿੱਲੀ ਸ਼ਾਹੂਕਾਰ ਨੂੰ ਕਹਿੰਦਾ ਕਿ ਤੂੰ ਕੁੱਪੇ ਨੂੰ ਰੋਂਦਾ ਹੈ, ਮੇਰਾ ਸਾਰਾ ਪਰਿਵਾਰ ਰੁੜ੍ਹ ਗਿਆ। ਇਹ ਕਹਿ ਕੇ ਸ਼ੇਖ ਚਿੱਲੀ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਅਤੇ ਸ਼ਾਹੂਕਾਰ ਉਸ ਦੇ ਮੂੰਹ ਵੱਲ ਵੇਖਦਾ ਰਹਿ ਗਿਆ। ਇਸ ਤਰ੍ਹਾਂ ਮਨੁੱਖ ਸ਼ੇਰ ਚਿੱਲੀ ਵਾਂਗ ਆਪਣੇ ਮਨ ਵਿੱਚ ਫੁਰਨਿਆਂ ਦੇ ਵੱਡੇ ਵੱਡੇ ਮਹਿਲ ਉਸਾਰਦਾ ਰਹਿੰਦਾ ਹੈ। ਇਹ ਸਾਰੇ ਮਨ ਦੇ ਸੰਕਲਪ ਮਨ ਵਿੱਚ ਹੀ ਰਹਿ ਜਾਂਦੇ ਹਨ। ਮਨ ਕੀ ਇੱਛਾ, ਮਨਸਾ, ਇੱਛਾਵਾਂ ਸਾਰੇ ਮਨ ਦੇ ਖਿਆਲ ਹਨ। ਮਨੁੱਖ ਚੰਗਾ ਕਰਮ ਛੱਡ ਕੇ ਮੰਦੇ ਕਰਮਾਂ ਵਿੱਚ ਔਦ ਬਤੀਤ ਕਰ ਲੈਂਦਾ ਹੈ। ਮਨੁੱਖ ਦੇ ਮਨ ਅੰਦਰ ਖਿਆਲ ਸੀ ਕਿ ਚੰਗਾ ਕਰਮ ਵੀ ਫਿਰ ਕਰ ਲਵਾਂਗਾ, ਪਰ ਉਹ ਖਿਆਲ ਵਿੱਚ ਹੀ ਰਹਿ ਜਾਂਦਾ ਹੈ। ਕਾਲ ਸਿਰ ਤੋਂ ਆ ਪਕੜਦਾ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ।
ਗੁਰੂ ਜੀ ਇਸ ਪੰਕਤੀ ਦੁਆਰਾ ਗਿਆਨ ਦੀ ਪ੍ਰਾਪਤੀ ਕਰਵਾਉਂਦੇ ਨੇ ਕਿ ਮਨੁੱਖ ਨੂੰ ਆਪਣੇ ਕਰਮ, ਧਰਮ, ਕਿਰਤ ਸੱਚੀ ਸੁੱਚੀ ਰੱਖ ਕੇ, ਆਪਣੇ ਗੁਰੂ ਦਾ ਧਿਆਨ ਧਰ ਕੇ, ਗੁਰੂ ਦੀ ਬਾਣੀ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਆਪਣਾ ਜੀਵਨ ਉਸ ਗੁਰਬਾਣੀ ਦੇ ਆਸ਼ੇ ਅਨੁਸਾਰ ਜਿਉਣਾ ਚਾਹੀਦਾ ਹੈ, ਤਾਂ ਹੀ ਸੁੱਖ ਮਿਲੇਗਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।